ਇਦਾਂ ਕਰਦਾ ਵਾਂ, ਦਾਦੀ ਨੂੰ ਨਾ ਨਾਲੇ ਸੇਬ ਕੱਟ ਕੇ ਦਿੰਦਾ ਵਾਂ ਤੇ ਨਾਲੇ ਪੁੱਛਦਾ ਵਾਂ ਕਿ ਤੁਸੀਂ ਭੂਆ ਨੂੰ ਕੀ ਕਿਹਾ ਸੀ। ਚਲ ਇਦਾਂ ਹੀ ਕਰਦਾ ਵਾਂ।
ਵਾਹਿਗੁਰੂ ਕਲਗੀਆਂ ਪੰਜਾਂ ਵਾਲਿਆ, ਤੇਰਾ ਸ਼ੁਕਰ ਹੈ, ਤੇਰਾ ਸ਼ੁਕਰ ਹੈ, ਤੇਰਾ ਹੀ ਆਸਰਾ।
ਵਧੀਆ ਕਰਕੇ ਲੈ ਕੇ ਜਾਂਦਾ। ਇੱਥੇ ਬੈਠੇ ਦਾਦੀ। ਹਲੋ ਦਾਦੀ ਜੀ, ਸੇਬ ਕੱਟ ਕੇ ਲੈ ਕੇ ਆਇਆ ਮੈਂ ਤੁਹਾਡੇ ਲਈ।
ਅੱਛਾ।
ਹਾਂਜੀ, ਤੇ ਨਾਲੇ ਹੁਣ ਕਿੱਦਾਂ, ਸਿਹਤ ਠੀਕ ਆ?
ਹਾਂ, ਠੀਕ ਵਾ ਹੁਣ ਅੱਗੇ ਨਾਲੋਂ ਫਰਕ ਵਾ। ਹੋਰ ਤੂੰ ਸੁਣਾ?
ਚਲੋ, ਜਿਹੜੀ ਦਵਾਈ ਦਵਾਈ ਆ ਨਾ, ਟਾਈਮ ਸਿਰ ਖਾਈ ਜਾਇਆ ਕਰੋ।
ਹਾਂ ਹਾਂ, ਨਹੀਂ ਪੁੱਤ, ਦਵਾਈ ਤੇ ਮੈਂ ਟਾਈਮ ਨਾਲ ਖਾ ਲੈਨੀ ਆ।
ਆਹੋ, ਜੇ ਨਹੀਂ ਤੇ ਫਿਰ ਮੈਨੂੰ ਦੱਸ ਦਿਆ ਕਰੋ, ਕੋਈ ਗੱਲ ਨਹੀਂ। ਜੇ ਜ਼ਿਆਦਾ ਨਹੀਂ ਨਾ ਠੀਕ ਹੁੰਦੇ, ਕੋਈ ਗੱਲ ਨਹੀਂ, ਮੈਂ ਅੱਡੇ ਤੇ ਲੈ ਜਾਇਆ ਕਰੂੰਗਾ ਤੁਹਾਨੂੰ।
ਨਹੀਂ, ਕੋਈ ਗੱਲ ਨਹੀਂ ਪੁੱਤ, ਤੁਹਾਂ ਹੀ ਖੜਨਾ, ਹੋਰ ਕਿਹਨੇ ਖੜਨਾ? ਮੈਂ ਤੇ ਅੱਗੇ ਆਨੀ ਆ, ਮੇਰਾ ਪੋਤਾ ਇੰਨਾ ਚੰਗਾ, ਕੋਈ ਹਿਸਾਬ ਨਹੀਂ।
ਤੇ ਚਲੋ ਉਹ ਤੇ ਗੱਲ ਦਾਦੀ ਤੁਹਾਡੀ ਠੀਕ ਆ, ਪਰ ਮੈਨੂੰ ਇੱਕ ਗੱਲ ਦੱਸੋ।
ਹੂੰ।
ਗੱਲ ਮੈਂ ਇਹ ਕਰਨੀ ਸੀ ਤੁਹਾਡੇ ਨਾਲ ਵੀ ਤੁਸੀਂ ਹਰੇਕ ਗੱਲ ਜਾ ਕੇ ਤੇ ਭੂਆ ਨੂੰ ਦੱਸਦੇ ਜੇ ਵੀ ਮੇਰੇ ਨਾਲ ਉਹ ਇਦਾਂ ਕਰਦੇ, ਇਦਾਂ ਕਰਦੇ ਆ।
ਹੂੰ।
ਕੱਲ ਪਾਪਾ ਪਤਾ ਕਿੰਨੇ ਦੁਖੀ ਸੀ।
ਅੱਛਾ।
ਮੈਂ ਉਹਨਾਂ ਲਾਗੇ ਗਿਆ, ਉਹ ਸਿਰ ਸੁੱਟ ਕੇ ਪਏ ਸੀ।
ਅੱਛਾ।
ਮੈਂ ਕਿਹਾ ਪਾਪਾ ਤੁਹਾਨੂੰ ਕੀ ਹੋਇਆ ਵਾ? ਕਹਿੰਦੇ ਯਾਰ ਹੋਣਾ ਕੀ ਆ, ਭੂਆ ਤੇਰੀ ਸੌ ਸੌ ਗੱਲਾਂ ਕਰਦੀ ਸੀ ਦਾਦੀ ਨੂੰ ਵੀ ਇਹਨਾਂ ਦੇ ਹੱਥੋਂ ਕੋਈ ਚੀਜ਼ ਨਾ ਖਾਇਆ ਕਰ, ਇਹ ਤੈਨੂੰ ਕੱਖ ਪਾ ਕੇ ਨਾ ਦੇ ਦੇਣ, ਏਦਾਂ ਵਾ ਓਦਾਂ ਵਾ।
ਹੂੰ
ਤੁਸੀਂ ਹੁਣ ਆਪ ਸਿਆਣੇ ਜੇ, ਤੁਸੀਂ ਬਾਅਦ 'ਚ ਕੋਈ ਚੀਜ਼ ਕਹਿੰਦੇ ਜੇ, ਮੈਂ ਤੁਹਾਡੇ ਅੱਗੇ ਪਹਿਲਾਂ ਲਿਆ ਕੇ ਰੱਖ ਦਿੰਦਾ ਵਾ। ਜੇ ਤੁਸੀਂ ਕਹਿੰਦੇ ਜੇ ਇੱਥੇ ਜਾਣਾ ਉੱਥੇ ਜਾਣਾ, ਮੈਂ ਤੁਹਾਨੂੰ ਕਦੀ ਨਾ ਨਹੀਂ ਕੀਤੀ। ਪਹਿਲੇ ਬੋਲ ਤੋਂ ਤੁਰਦਾ ਤੁਹਾਡੇ, ਤੁਹਾਨੂੰ ਵੀ ਪਤਾ ਇੰਨੀ ਗੱਲ ਦਾ।
ਹੂੰ। ਇਹ ਤਾਂ ਗੱਲ ਤੇਰੀ ਪੁੱਤ ਠੀਕ ਆ, ਚਲੋ ਤੂੰ ਤਾਂ ਕਰਨਾ ਵਾ, ਮੈਂ ਨਹੀਂ ਆਂਦੀ ਵੀ ਤੂੰ ਨਹੀਂ ਕਰਦਾ। ਤੇਰੇ ਪਿਓ ਤੇਰਾ ਵੀ ਅੱਗੇ ਕਰਦਾ ਸੀ ਬਥੇਰਾ, ਉਹ ਵੀ ਨਾ ਥੋੜਾ ਜਿਹਾ ਹੁਣ ਖੁਸ਼ਕ ਹੋ ਗਿਆ ਵਾ, ਹੁਣ ਘੱਟ ਹੀ ਧਿਆਨ ਦਿੰਦਾ ਮੇਰੇ ਵੱਲ। ਤੇ ਮਾਂ ਤੇਰੀ ਤਾਂ ਹੁਣ ਪਤਾ ਨਹੀਂ ਕਿੱਦਾਂ ਦੀ ਹੋ ਗਈ ਆ, ਉਹ ਤੇ ਬਿਲਕੁਲ ਹੀ ਧਿਆਨ ਨਹੀਂ ਦਿੰਦੀ। ਪਤਾ ਨਹੀਂ ਉਹਨੂੰ ਕੀ ਲੱਭਾ ਵਾ।
ਦਾਦੀ ਤੁਹਾਨੂੰ ਨਾ ਤੁਹਾਨੂੰ ਦਾਦੀ ਵੈਸੇ ਵਹਿਮ ਹੋ ਗਿਆ ਵਾ। ਗੱਲ ਪਤਾ ਕੀ ਆ, ਮੇਰਾ ਤੇ ਪਾਪਾ ਦਾ ਸੁਭਾਅ ਤੁਹਾਨੂੰ ਪਤਾ ਹੀ ਆ ਹਨਾ।
ਹੂੰ। ਆਹੋ। ਹੂੰ।
ਮੰਮੀ ਦਾ ਸੁਭਾਅ ਥੋੜਾ ਜਿਹਾ ਕਾਲਾ ਵਾ, ਮੈਂ ਮੰਨਦਾ ਵਾਂ, ਉਹ ਛੇਤੀ ਗੁੱਸੇ 'ਚ ਆ ਜਾਂਦੇ ਆ ਹਨਾ।
ਹਾਂ।
ਤੇ ਤੁਸੀਂ ਕੋਈ ਗੱਲ ਨਹੀਂ, ਉਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰੋ। ਪਤਾ ਗੱਲ ਕੀ ਆ, ਮੈਂ ਤੇ ਪਾਪਾ ਤਾਂ ਤੁਹਾਡੇ ਵੱਲ ਹੀ ਆ ਨਾ। ਹੁਣ ਸਾਨੂੰ ਵੀ ਦੋਵੇਂ ਪਾਸੇ ਰੱਖਣੇ ਪੈਂਦੇ ਆ।
ਪੁੱਤ ਹੂੰ।
ਜੇ ਹੁਣ ਮੰਨ ਲਓ ਵੀ ਆਪਾਂ ਤੁਹਾਡਾ ਪਾਸਾ ਲਈਏ ਤੇ ਮੰਮੀ ਕਹਿੰਦੇ ਆ ਵੀ ਤੁਸੀਂ ਮੇਰੀ ਗੱਲ ਨਹੀਂ ਮੰਨਦੇ, ਜੇ ਉਹਨਾਂ ਦਾ ਲਈਏ ਫਿਰ ਤੁਸੀਂ ਕਹਿੰਦੇ ਜੇ। ਹੁਣ ਬੰਦਾ ਚੰਗਾ ਨਹੀਂ ਲੱਗਦਾ ਹੈ ਨਾ, ਤੁਹਾਨੂੰ ਵੀ ਪਤਾ ਇੰਨੀ ਗੱਲ ਦਾ।
ਚ ਚਲੋ ਪੁੱਤ, ਉਹ ਤੇ ਤੇਰੀ ਗੱਲ ਠੀਕ ਆ, ਮਾਂ ਦਾ ਵੀ ਆਖਾ ਮੰਨਣਾ ਪੈਂਦਾ ਵਾ, ਇਹ ਨਹੀਂ ਗੱਲ ਹੈਗੀ। ਮੈਂ ਇਹ ਨਹੀਂ ਆਂਦੀ ਵੀ ਉਹਦਾ ਆਖਾ ਤੁਸੀਂ ਨਾ ਮੰਨੋ, ਮਾਂ ਆ ਤੂੰ ਪੁੱਤ ਆ ਤੇ ਮੰਨਣਾ ਪੈਂਦਾ ਵਾ ਤੇ ਮੰਨਣਾ ਚਾਹੀਦਾ ਵੀ ਆ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਤੇ ਇਹੋ ਤੇ ਗੱਲ ਦਾ ਮੈਨੂੰ ਗੁੱਸਾ ਵਾ ਵੀ ਮੇਰਾ ਪੁੱਤ ਅੱਗੇ ਮੇਰੇ ਨਾਲ ਜਾਣ ਦਿੰਦਾ ਸੀ ਤੇ ਹੁਣ ਉਹ ਖੁਸ਼ਕ ਜਿਹਾ ਹੋ ਗਿਆ ਵਾ। ਹੁਣ ਮਰਜ਼ੀ ਆਏ ਤੇ ਮੈਨੂੰ ਪੁੱਛਦਾ, ਮਰਜ਼ੀ ਆਏ ਤੇ ਪੁੱਛਦਾ ਹੀ ਨਹੀਂ, ਤੇ ਫਿਰ ਬੰਦੇ ਦੇ ਮਨ ਤੇ ਕਿੰਨਾ ਅਸਰ ਹੁੰਦਾ ਵਾ।
ਉਹ ਨਹੀਂ ਦਾਦੀ, ਇਹ ਤੁਹਾਨੂੰ ਵੈਸੇ ਵਹਿਮ ਹੋ ਗਿਆ ਵਾ, ਪਾਪਾ ਤੁਹਾਡਾ ਹਜੇ ਵੀ ਓਨਾ ਹੀ ਕਰਦੇ ਆ।
ਪਤਾ ਗੱਲ ਕੀ ਆ, ਤੁਸੀਂ ਹੁਣ ਮਨ 'ਚ ਇੱਕੋ ਚੀਜ਼ ਸੋਚੀ ਜਾਂਦੇ ਜੇ ਵੀ ਮੇਰਾ ਕਰਦਾ ਨਹੀਂ, ਮੇਰਾ ਕਰਦਾ ਨਹੀਂ, ਬਥੇਰਾ ਕਰਦੇ ਪਾਪਾ ਤੁਹਾਡਾ।
ਹੂੰ
ਬਾਕੀ ਤੁਸੀਂ ਵੱਡੇ ਜੇ, ਮੈਂ ਤੁਹਾਨੂੰ ਸਮਝਾਉਂਦਾ ਚੰਗਾ ਨਹੀਂ ਲੱਗਦਾ।
ਚਲੋ ਉਹ ਤੇ ਗੱਲ ਤੇਰੀ ਮੈਂ ਠੀਕ ਆ ਮੰਨਨੀ ਆ ਪੁੱਤ ਵੀ ਤੂੰ ਬੱਚਾ ਵਾ ਕੱਲ ਦਾ, ਜੇ ਮੈਨੂੰ ਸਮਝਾਉਂਦਾ ਨਹੀਂ ਚੰਗਾ ਲੱਗਦਾ, ਪਰ ਮੈਨੂੰ ਇਹੋ ਹੀ ਆ ਨਾ ਫਿਰ ਵੀ ਤੇਰੀ ਮਾਂ ਕੀ ਪਤਾ ਉਹਦੇ ਕੀ ਕੰਨ ਭਰਦੀ ਆ ਤੇਰੇ ਪਿਓ ਦੇ ਤੇ, ਜਿਹੜਾ ਉਹ ਮੇਰੇ ਨਾਲ ਏਦਾਂ ਕਰਦਾ ਵੀ ਲਾਗੋਂ ਦੀ ਲੰਘ ਗਿਆ, ਕਦੀ ਪੁੱਛਿਆ ਕਦੀ ਨਾ ਪੁੱਛਿਆ, ਪਰਵਾਹ ਹੀ ਨਹੀਂ ਕਰਦਾ। ਨਹੀਂ ਤੇ ਅੱਗੇ ਉਹ ਤੇ ਕਿਤੇ ਜਰਾ ਕੁ ਬਾਹਰੋਂ ਆਉਣਾ ਤੇ ਮੇਰੇ ਲਾਗੇ ਪਹਿਲੋਂ ਆਉਣਾ, ਆਣ ਕੇ ਪੁੱਛਣਾ ਮਾਤਾ ਕੀ ਹਾਲ ਆ, ਕਿੱਦਾਂ ਵਾ, ਦਵਾਈ ਦਵਾਈ ਖਾਧੀ ਆ, ਠੀਕ ਵਾ?
ਉਹ
ਤੇ ਚਲੋ ਇੰਨੇ ਨਾਲ ਹੀ ਕੋਈ ਗੱਲ ਹੀ ਨਹੀਂ, ਆਪਣਾ ਵੀ ਦਿਲ ਖੁਸ਼ ਸੀ।
ਨਹੀਂ ਨਹੀਂ ਦਾਦੀ, ਪੁੱਛਦੇ ਤੁਹਾਨੂੰ ਉਹ ਹਜੇ ਵੀ ਹੈਗੇ ਆ। ਪਤਾ ਗੱਲ ਕੀ ਆ, ਹੁਣ ਤੁਹਾਨੂੰ ਪਤਾ ਵਾ ਕੰਮਾਂ ਕਾਰਾਂ 'ਚ ਨਾ ਵੇਲ ਹੀ ਨਹੀਂ ਮਿਲਦਾ। ਤੁਹਾਨੂੰ ਪਤਾ ਦਾਦੀ ਜੀ ਪਹਿਲਾਂ ਝੋਨਾ ਵੱਢਿਆ ਹੈਂ, ਹੁਣ ਕਣਕ ਬੀਜਣ ਡੇ ਆ, ਟਾਈਮ ਤੇ ਲੱਗਣ ਹੀ ਨਹੀਂ ਡਿਆ।
ਹੂੰ
ਅੱਧੀ ਅੱਧੀ ਰਾਤ ਵਿਚਾਰੇ ਘਰ ਆਉਂਦੇ ਆ ਹੈਂ, ਉਹਦੇ ਸਾਡੇ ਲਾਗੇ ਨਹੀਂ ਬਹਿੰਦੇ, ਰੋਟੀ ਖਾਂਦੇ ਆ ਤੇ ਸੌਂ ਜਾਂਦੇ ਆ, ਫੇਰ ਸਵੇਰ ਤੁਰ ਪੈਂਦੇ ਆ।
ਚਲੋ ਚਲੋ ਥੱਕੇ ਟੁੱਕੇ ਬਾਹਰੋਂ ਜਦੋਂ ਆਉਣਾ ਤੇ ਫਿਰ ਬਹਿਣਾ ਵਿਚਾਰੇ ਨੇ ਕੀ ਆ। ਉਹ ਤੇ ਗੱਲ ਮੈਂ ਨੀ ਇਹ ਗੱਲ ਨੂੰ ਕਹਿੰਦੀ ਵੀ ਉਹ ਕੰਮ ਕਰ, ਕੰਮ ਧੰਦਾ ਕਰਨ ਵਾਲੇ ਬੰਦੇ ਦਾ ਇਹੋ ਹਾਲ ਹੁੰਦਾ ਵਾ, ਥੱਕਾ ਟੁੱਟਾ ਜਦੋਂ ਆਉਣਾ ਤੇ ਨਹੀਂ ਜੀ ਕਰਦਾ ਫਿਰ ਕਿਸੇ ਲਾਗੇ ਬਹਿਣ ਨੂੰ ਤੇ ਗੱਲ ਕਰਨ ਨੂੰ।
ਉਹ ਤਾਂ ਗੱਲ ਚਲੋ ਉਹ ਗੱਲ ਤੇ ਰਹਿ ਗਈ ਇੱਕ ਬੰਨੇ।
ਹੂੰ
ਹੁਣ ਤੁਸੀਂ ਵੇਖੋ ਅੱਧੀ ਰਾਤ ਨੂੰ ਉਹਨਾਂ ਨੇ ਘਰ ਆਉਣਾ, ਤੇ ਜਦੋਂ ਕੱਲ ਮੈਂ ਉਹਨਾਂ ਨਾਲ ਲੱਗ ਗਿਆ ਸੀ ਨਾ ਉਹਨਾਂ ਦੇ, ਉਹ ਇੰਨੇ ਦੁਖੀ ਹੋਣ ਡੇ ਸੀ ਨਾ ਵੀ ਤੇਰੀ ਭੂਆ ਆਹ ਗੱਲ ਕਹਿਣ ਡਈ ਤੇਰੀ ਦਾਦੀ ਨੂੰ, ਆਪਾਂ ਦੱਸ ਕੀ ਮਾੜਾ ਕੀਤਾ ਤੇਰੀ ਦਾਦੀ ਦਾ।
ਹੂੰ
ਬਾਕੀ ਜਿੱਦਣ ਆਪਾਂ ਬੀਜਣ ਡੇ ਸੀ ਕਣਕ, ਜਿਹੜਾ ਤੁਹਾਡੇ ਵਾਲਾ ਖੱਤਾ ਉਹ ਉੱਦਾਂ ਖਾਲੀ ਪਿਆ ਸੀ, ਵੇਖ ਕੇ ਮੈਨੂੰ ਤੇ ਪਾਪਾ ਨੂੰ ਹੋਰ ਤਰ੍ਹਾਂ ਹੋਣ ਡਿਆ ਸੀ।
ਹੂੰ ਹੂੰ ਹੁੰਦਾ
ਹੁਣ ਆਪਾਂ ਵੀ ਚਲੋ ਦੱਸੋ ਕੀ ਕਰ ਸਕਦੇ ਆ, ਆਪਾਂ ਤੇ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਮੰਮੀ ਦੀ ਗੱਲਾਂ ਦਾ ਧਿਆਨ ਨਾ ਦਿਆ ਕਰੋ। ਮੈਂ ਤੇ ਪਾਪਾ ਤੇ ਤੁਹਾਡੇ ਵੱਲ ਹੀ ਆ, ਜੋ ਤੁਸੀਂ ਕਹਿੰਦੇ ਜੇ ਉੱਦਾਂ ਆਪਾਂ ਕਰ ਲੈਂਦੇ ਆ।
ਪੁੱਤ, ਘਰ ਦੇ ਵਿੱਚ ਨਾ ਸਾਰੇ ਜੀ ਇਤਫਾਕ ਨਾਲ ਰਹਿਣ ਨਾ ਤੇ ਫੇਰ ਘਰ ਦਾ ਮਾਹੌਲ ਜਿਹੜਾ ਬੜਾ ਵਧੀਆ ਹੁੰਦਾ ਵਾ ਤੇ ਚੰਗਾ ਵੀ ਲੱਗਦਾ ਵਾ। ਜਦੋਂ ਇੱਕ ਜੀ ਵਿੱਚੋਂ ਵਿੰਗਰਾ ਜਿਹਾ ਰਵੇ ਨਾ, ਵੱਖਰਾ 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 ਪੁੱਛੇ ਗਿੱਛੇ ਨਾ, ਫੇਰ ਉਹ ਉਹਨੇ ਨਾਲ ਹੀ ਦਿਲ ਤੇ ਬੰਦੇ ਦੇ ਤੇ ਬੜਾ ਅਸਰ ਪੈਂਦਾ ਵਾ, ਇਹ ਵੀ ਗੱਲ ਨਾਲ।
ਹਾਂਜੀ ਹਾਂਜੀ ਹਾਂ ਚਲੋ ਕੋਈ ਗੱਲ ਨਹੀਂ ਦਾਦੀ, ਤੁਹਾਡੀ ਵੀ ਗੱਲ ਮੈਂ ਮੰਨਦਾ ਵਾਂ। ਤੇ ਚਲੋ ਕੋਈ ਗੱਲ ਨੀ, ਤੁਸੀਂ ਖਾ ਲਓ ਸੇਬ, ਤੇ ਮੈਂ ਚੱਲਾਂ ਸੀ ਗਰਾਊਂਡੇ, ਤੇ ਮੈਂ ਖਾ ਲਿਆ ਤੇ ਮੈਂ ਚੱਲ ਦਾਦੀ ਲਈ ਵੀ ਲੈ ਜਾਂਦਾ ਵਾਂ।
ਅੱਛਾ ਹੋਰ ਖਾ ਲਾ ਪੁੱਤ।
ਨਹੀਂ ਨਹੀਂ ਬਸ ਦਾਦੀ, ਕੋਈ ਗੱਲ ਨਹੀਂ, ਖਾਓ ਤੁਸੀਂ।
ਚੱਲ ਕੋਈ ਨੀ ਖਾ ਲੈਣੀ ਮੈਂ, ਇੰਨਾ ਕਿਹੜਾ ਖਾ ਲੈਣਾ ਵਾ, ਖਾ ਲੈਂਦਾ ਹੋਰ ਤੂੰ ਮਾਸਾ ਵਿੱਚੋਂ। ਰਮਨ ਪਤਾ ਨੀ ਕਿੱਥੇ ਆ, ਰਸੋਈ 'ਚ ਹੀ ਹੋਣੀ ਆ ਮੇਰਾ ਖਿਆਲ, ਆਵਾਜ਼ ਮਾਰਨੀ। ਰਮਨ
ਹਾਂਜੀ ਮੰਮੀ ਜੀ।
ਨਹੀਂ ਇੱਧਰ ਆ ਹਮਰਾ,
ਆਉਂਦੀ ਆ।
ਗੱਲ ਸੁਣ ਮੇਰੀ।
ਮੈਂ ਸਬਜ਼ੀ ਰੱਖੀ ਬੰਦ ਕਰਕੇ ਆਉਂਦੀ ਜੇ।
ਚੱਲ ਕਰਿਆ ਤੇ ਗੱਲ ਸੁਣ ਆਣ ਕੇ ਮੇਰੀ।
ਦਈ ਆ ਬਾਂਗਾ ਮਾਰਨ ਮਾਤਾ, ਇਹਨੇ ਹੁਣ ਮੈਨੂੰ ਕੀ ਕਹਿਣਾ ਵਾ? ਚੱਲ ਸੁਣਾ ਤਾਂ ਸਹੀ ਇਹਦੀ ਗੱਲ, ਇਹਨੇ ਕੋਈ ਵੱਖਰੀ ਗੱਲ ਕਰਨੀ ਆ, ਹੋਰ ਮੇਰੇ ਕੰਨ 'ਚ ਕਿਹੜਾ ਵਾਲਾ ਪਾਉਣਾ ਵਾ। ਹਾਂਜੀ ਮੰਮੀ ਜੀ, ਆਵਾਜ਼ਾਂ ਮਾਰਨ ਡਏ ਸੀ।
ਆਹੋ ਆਵਾਜ਼ ਮਾਰੀ ਆ ਤੈਨੂੰ, ਮੈਂ ਤੇਰੇ ਨਾਲ ਗੱਲ ਕਰਨੀ ਸੀ।
ਹਾਂਜੀ ਦੱਸੋ।
ਮੈਂ ਕਿਹਾ ਵੀ ਕਣਕ ਆਖਣ ਡਏ ਬੀਜ ਲਈ ਆ ਤੇ ਉਹਨੇ ਬੀਜਣੀ ਨੀ। ਜਦੋਂ ਤੁਸੀਂ ਮੇਰੇ ਨਾਲ ਇਹੋ ਜਿਹੀਆਂ ਕਰਦੇ ਹੋ ਤੇ ਫਿਰ ਮੈਂ ਤੇ ਉਹਨੂੰ ਪੈਲੀ ਦੇਣੀ ਸੀ ਵੀ ਬੀਜ ਲਾ। ਹੂੰ ਤੁਹਾਡੀਆਂ ਕਰਤੂਤਾਂ ਤੇ ਬੀਜੀ।
ਤੇ ਮੰਮੀ ਮੈਂ ਕੀ ਕਿਹਾ ਤੁਹਾਨੂੰ ਹੁਣ?
ਹੁਣ ਕੀ ਕਿਹਾ ਤੂੰ? ਹੁਣ ਤੁਸੀਂ ਆਂਦੇ ਪਿਓ ਉਹਦੇ ਉਹਦੇ ਕੋਲ ਬਜਾ ਲਈ ਆ, ਉਹਨੂੰ ਕਿ ਦਿੱਤੀ ਪੈਲੀ?
ਅਸੀਂ ਕੀ ਕਹਿਣਾ ਵਾ, ਚੱਲ ਤੁਸੀਂ ਸਿਆਣੇ ਜੇ, ਜੋ ਕੀਤਾ ਵਧੀਆ ਹੀ ਕੀਤਾ ਤੁਸੀਂ।
ਵਧੀਆ ਕਾਹਦਾ ਕੀਤਾ ਫਿਰ? ਵਧੀਆ ਤੇ ਇਦਾਂ ਹੀ ਆ ਨਾ, ਸਿਰ ਚੜ ਕੇ ਮੈਂ ਕੀਤਾ। ਜੇ ਤੁਸੀਂ ਮੇਰੇ ਆਖੇ ਲੱਗਦੇ, ਕਿਹਾ ਮੰਨਦੇ ਮੇਰਾ, ਤੇ ਮੈਂ ਕਿਹਾ ਉਹਨੂੰ ਦੂ- ਦਿੰਦੀ ਦੂਜੇ ਜਣੇ ਨੂੰ ਪੈਲੀ ਵੀ ਲੈ ਵਾਹ ਲਾ ਬੀਜ ਲਾ।
ਮੰਮੀ ਤੁਹਾਡੇ ਆਖੇ ਕਦੋਂ ਨਹੀਂ ਲੱਗਦੇ। ਇੱਕ ਵਾਰ ਮਾੜਾ ਜਿਹਾ ਮੰਮੀ ਤੁਸੀਂ ਸੀ ਕਰੋ, ਦਵਾਈ ਲਿਆ ਕੇ ਦੇਈਦੀ ਆ, ਕੱਪੜੇ ਤੁਹਾਨੂੰ ਮੈਂ ਜਦੋਂ ਸ਼ਹਿਰ ਜਾਵਾਂ ਉਦੋਂ ਮੈਂ ਲੈ ਕੇ ਆਉਂਦੀ ਆ।
ਹੂੰ।
ਆਪਣਾ ਭਾਵੇਂ ਮੈਂ ਨਾ ਸੂਟ ਲਿਆਵਾਂ, ਤੁਹਾਡਾ ਲਿਆਉਣਾ ਹੁੰਦਾ ਵਾ ਵੀ ਮੰਮੀ ਇਹ ਨਾ ਕਹਿਣ। ਫੇਰ ਵੀ ਤੁਸੀਂ ਏਦਾਂ ਦੀਆਂ ਗੱਲਾਂ ਕਰਨ ਡੇ ਜੇ, ਹੱਦ ਹੋ ਗਈ ਤੁਹਾਡੇ ਵਾਲੀ ਤੇ।
ਏਦਾਂ ਦੀਆਂ ਗੱਲਾਂ ਮੈਂ ਐਵੇਂ ਨਹੀਂ ਕਰਨ ਡਈ, ਤੁਸੀਂ ਕਰਾਈਆਂ ਤੇ ਫੇਰ ਹੋਈਆਂ। ਜੇ ਤੁਹਾਨੂੰ ਆਖਿਆ ਕੁੜੀ ਕੋ ਜਾਣਾ, ਕੋਈ ਦੇਣ ਵਾਰ ਵਾ ਜਾਂ ਸੌ ਗੱਲ ਆ, ਤੇ ਤੁਸੀਂ ਤਾਂ ਵੀ ਨਹੀਂ, ਉਹਦੇ ਘਰ 'ਚ ਬੜਾ ਕੁਛ ਵਾ, ਉਹ ਤੇ ਆਊਂ ਆ, ਉਹ ਤੇ ਜਿਉਂ ਆ, ਕਈ ਦੀਆਂ ਕਈ ਮੈਨੂੰ ਗੱਲਾਂ ਗਾੜੀ ਦੱਸ ਦਿਓ। ਧੀਆਂ ਨੂੰ ਲੋਕੀ ਦੇਣ ਨਹੀਂ ਜਾਂਦੇ ਤਿਉਹਾਰ, ਦਿਨ ਤਿਉਹਾਰ ਤੇ ਲੋਕੀ ਹਰ ਕੋਈ ਦਿੰਦਾ ਧੀਆਂ ਨੂੰ, ਭਾਵੇਂ ਉਹਦੇ ਘਰ ਬਾਹਰਲੇ ਬੂਹੇ ਤੱਕ ਰਿਜ਼ਕ ਹੋਵੇ। ਤੇ ਤੁਹਾਨੂੰ ਉਹਦਾ ਰਿਜ਼ਕ ਵੇਖ ਕੇ ਬਸ ਹੋ ਗਿਆ ਵੀ ਅਸੀਂ ਕਾਹਨੂੰ ਦਈਏ ਕੁਛ ਇਹਨੂੰ। ਤੇ ਫਿਰ ਮੈਂ ਕਰਨਾ ਹੀ ਆ ਜੋ ਕਰਨਾ, ਫਿਰ ਮੈਂ ਆਪਣੀ ਮਰਜ਼ੀ ਨਾਲ ਆਪਣੀ ਪੈਲੀ ਦੇ ਦਿੱਤੀ ਆ, ਵਹਾਵਾਂਗੀ, ਬੀਜ ਬਜਾਵਾਂਗੀ ਤੇ ਆਪਣਾ ਮੈਂ ਲਵਾਂਗੀ ਹਿੱਸਾ ਠੇਕਾ, ਤੇ ਜਿਸ ਤਰ੍ਹਾਂ ਮਰਜ਼ੀ ਵਰਤਾਂਗੀ।
ਤੇ ਮੰਮੀ ਚੱਲ ਕੋਈ ਗੱਲ ਨਹੀਂ, ਤੁਸੀਂ ਦੇਤੀ ਆ ਤੇ ਹੁਣ ਫਿਰ ਇਹ ਭਰਾ ਨਾ ਜਾਇਆ ਕਰੇ, ਫਿਰ ਉਹ ਜਾਇਆ ਕਰੂਗਾ ਜਿਹੜਾ ਪੈਲੀ ਬੀਜਦਾ ਵਾ।
ਉਹ ਤੇ ਹੁਣ ਪਤਾ ਲੱਗੂਗਾ ਨਾ ਵੀ ਕੀ ਕਰਦਾ ਇਹ ਭਰਾ, ਵੀ ਮੇਰੀ ਪੈਲੀ ਦੇ ਸਿਰ ਤੇ ਜਾਂਦਾ ਸੀ ਕਿ ਜਾਂ ਆਪਣੇ ਕੋਲੋਂ ਵੀ ਜਾਂਦਾ ਵਾ। ਇਹ ਤਾਂ ਹੁਣੇ ਪਰਖੇ ਦੀ ਬਾਅਦ ਚ ਹੋਊਗੀ ਨਾ। ਇਹ ਥੋੜੀ ਗੱਲ ਹੈ ਜੇ ਮੇਰੀ ਪੈਲੀ ਵਾਹੁਣੀ ਤੇ ਫਿਰ ਮੇਰੀ ਕੁੜੀ ਕੋ ਜਾਣਾ, ਤੇ ਜੇ ਮੇਰਾ ਹਿੱਸਾ ਨਹੀਂ ਵਾਹੁਣਾ ਤੇ ਫਿਰ ਕੁੜੀ ਕੋ ਜਾਣਾ ਨਹੀਂ। ਇਸੇ ਗੱਲ ਦੀ ਪਰਖ ਕਰਕੇ ਮੈਂ ਦਿੱਤੀ ਹੈ ਪੈਲੀ।
ਮੰਮੀ ਕਿਸੇ ਵੇਲੇ ਜਾਇਆ ਜਾਂਦਾ ਵਾ ਤੇ ਕਿਸੇ ਵੇਲੇ ਨਹੀਂ ਵੀ ਜਾਇਆ ਜਾਂਦਾ। ਤੁਸੀਂ ਤੇ ਇੱਕੋ ਹੀ ਰੱਟ ਫੜ ਲੈਂਦੇ ਜੇ ਵੀ ਕੁੜੀ ਕੋ ਜਾਓ ਜਾਓ, ਕੋਈ ਗੱਲ ਨਹੀਂ, ਅਸੀਂ ਅੱਗੋਂ ਪਿੱਛੋਂ ਵੀ ਜਾਂਦੇ ਆ ਤਾਂ ਖਾਲੀ ਹੱਥ ਤੇ ਆਉਂਦੇ ਨਹੀਂਗੇ, ਕੁਛ ਨਾ ਕੁਛ ਦੇ ਕੇ ਹੀ ਆਉਂਦੇ ਆ। ਸਾਨੂੰ ਤਾਂ ਖਾਲੀ ਹੱਥ ਆਪ ਆਉਂਦਿਆਂ ਸ਼ਰਮ ਆਉਂਦੀ ਆ ਵੀ ਨਹੀਂ ਚੰਗੇ ਲੱਗੀਦਾ ਧੀ ਭੈਣ ਕੋਲ ਜਾਈਏ ਤੇ। ਪਰ ਤੁਸੀਂ ਫੇਰ ਵੀ ਨਾ ਸਿਰ 'ਚ ਸਵਾਹ ਹੀ ਪਾਉਂਦੇ ਜੇ ਵੀ ਤੁਸੀਂ ਉਹਦੇ ਕੋਲ ਜਾਂਦੇ ਨਹੀਂ ਜੇ।
ਨਹੀਂ, ਗੱਲ ਸੁਣ ਮੇਰੀ, ਅੱਗੋਂ ਪਿੱਛੋਂ ਦੀ ਨਹੀਂ ਮੈਂ ਗੱਲ ਕਰ ਕਰਦੀ ਵੀ ਗੁੱਸਾ ਕਰਨੀ ਆ ਮੈਂ ਵੀ ਅੱਗੋਂ ਪਿੱਛੋਂ। ਜਿਹੜਾ ਜਵਾਬ ਦੇਣਾ ਨਾ ਵੀ ਉਹਦੇ ਘਰ ਬੜਾ ਕੁਛ ਵਾ, ਉੱਥੇ ਕੀ ਲੋੜ ਆ ਦੇਣ ਦੀ, ਫਲਾਣੀ ਗੱਲ ਵਾ, ਢਿੰਗੜੀ ਗੱਲ, ਇਹ ਗੱਲਾਂ ਬੁਰੀਆਂ ਲੱਗਦੀਆਂ ਮੈਨੂੰ। ਅੱਗੋਂ ਪਿੱਛੋਂ ਚੱਲ ਜੇ ਕੋਈ ਤੇ ਕੋਈ ਗੱਲ ਨਹੀਂ, ਅੱਗਾ ਪਿੱਛਾ ਹੋ ਹੀ ਜਾਂਦਾ ਵਾ।
ਤੇ ਹੁਣ ਵੀ ਤੇ ਇਹੋ ਗੱਲ ਹੀ ਕਹੀ ਸੀ ਵੀ ਟਾਈਮ ਹੈ ਨਹੀਂਗਾ, ਕੋਈ ਗੱਲ ਨਹੀਂ ਮੰਮੀ, ਜਿੱਦਣ ਵਿਹਲੇ ਹੋਵਾਂਗੇ ਉਦਣ ਜਾ ਕੇ ਤੇ ਹੋਵਾਂਗੇ। ਚੱਲ ਜੇ ਸਾਡੇ ਕੋਲ ਨਹੀਂ ਜਾਇਆ ਗਿਆ ਤੇ ਭੈਣ ਜੀ ਕਿਹੜਾ ਆਏ ਆ, ਕਿੰਨਾ ਚਿਰ ਹੋ ਗਿਆ। ਜੇ ਉਹਨਾਂ ਨੂੰ ਘਰ ਕੰਮ ਆ ਤੇ ਇੱਥੇ ਤੇ ਕੰਮ ਹੀ ਆ, ਕੱਲਾ ਜਾਣਾ ਫਾਇ ਆਇਆ ਰਹਿੰਦਾ ਵਾ। ਪਹਿਲਾਂ ਝੋਨੇ ਝਾਨੇ ਵਢਾਏ, ਹੁਣ ਪੈਲੀਆਂ ਪੂਲੀਆਂ ਵਾਹ ਕੇ ਤੇ ਕਣਕਾਂ ਬੀਜਣ ਡੈ ਪਏ ਆ।
ਉਹ ਤੇ ਹੁਣ ਸਾਰੀ ਦੁਨੀਆ ਹੀ ਕਰਦੀ ਆ, ਪਰ ਜਿਹੜਾ ਕੰਮ ਕਰਨੇ ਹੋਣ, ਜਿੱਥੇ ਜਾਣਾ ਹੋਵੇ ਉੱਥੇ ਜਾਣਾ ਵੀ ਪੈਂਦਾ ਵਾ। ਕੰਮ ਹੀ ਥੋੜਾ ਵੇਖੀਦਾ ਵਾ ਵੀ ਕੰਮ ਵਾ ਤੇ ਹੁਣ ਇਹੋ ਕੰਮ ਹੀ ਕਰੀ ਜਾਓ, ਵਿੱਚੋਂ ਟਾਈਮ ਕੱਢ ਕੇ ਵੀ ਲੋਕੀ ਹੋ ਆਉਂਦੇ ਨੇ ਘੜੀ ਦੀ ਘੜੀ।
ਤੇ ਕੋਈ ਗੱਲ ਨਹੀਂ ਸੀ, ਹੁਣ ਜਿੱਦਾਂ ਕਣਕ ਬੀਜੀ ਗਈ ਫਿਰ ਵਿਹਲੇ ਹੀ ਰਹਿਣਾ, ਫਿਰ ਕੀ ਕਰਨਾ ਸੀ, ਫਿਰ ਆਪੇ ਜਾ ਕੇ ਤੇ ਹੋ ਆਉਂਦੇ। ਤੁਸੀਂ ਹੌਸਲਾ ਤੇ ਕਰਦੇ, ਤੁਸੀਂ ਤਾਂ ਹੋਤ ਨਹੀਂ ਸਹੀ ਤੇ ਉਹਦੇ ਘਰ ਚਲ ਗਏ ਵੀ ਮੇਰੀ ਪੈਲੀ ਤੂੰ ਬੀਜ ਲਾ।
ਏਦਾਂ ਹੀ ਆ ਨਾ, ਫਿਰ ਕਰਨਾ ਹੀ ਪੈਂਦਾ ਫਿਰ।
ਤੇ ਮੰਮੀ ਏਦਾਂ ਦੇ ਕੰਮ ਨਾ ਕਰੋ।
ਜਦੋਂ ਤੁਹਾਡਾ ਮੂਡ ਵੇਖਿਆ ਮੈਂ ਵੀ ਏਦਾਂ ਦਾ ਵਾ, ਤੇ ਫਿਰ ਏਦਾਂ ਹੀ ਮੈਨੂੰ ਵੀ ਫਿਰ ਗੁੱਸਾ ਚੜਿਆ।
ਆਹੋ।
ਤੇ ਭੈਣ ਜੀ ਕਿਹੜੀਆਂ ਗੱਲਾਂ ਚੰਗੀਆਂ ਕਰਦੀ ਆ? ਉਦਣ ਫੋਨ ਤੇ ਜੋ ਕੁਛ ਤੁਹਾਡੇ ਨਾਲ ਕਰਨ ਡਈ ਸੀ ਮੈਂ ਸਭ ਕੁਛ ਸੁਣਿਆ ਸੀ। ਇਹਦੇ ਹੱਥੋਂ ਲੈ ਕੇ ਆ ਨਾ ਖਾਇਆ ਕਰ, ਇਹਨੇ ਦਵਾਈ ਤੈਨੂੰ ਦੇ ਦੇਣੀ ਆ। ਨਾ ਜਦੋਂ ਦੀ ਮੈਂ ਆਈ ਆ ਰੋਟੀ ਪਾਣੀ ਮੈਂ ਹੀ ਤੁਹਾਨੂੰ ਦੇਣ ਡਈ ਆ, ਇੰਨੇ ਚਿਰ ਦਾ ਮੈਂ ਤੁਹਾਨੂੰ ਕਿਉਂ ਨੀ ਕੋਈ ਦਿੱਤਾ, ਹੁਣ ਹੀ ਦੇਣਾ ਵਾ।
ਦਿੰਦੀ ਹਾਂ ਤੂੰ ਰੋਟੀ ਪਾਣੀ, ਮੈਂ ਇਹ ਨਹੀਂ ਆਂਦੀ ਨਹੀਂ ਦਿੰਦੀ, ਰੋਟੀ ਪਾਣੀ ਵੀ ਦਿੰਦੀ ਹਾਂ, ਸਭ ਕੁਝ ਕਰਦੀ ਹਾਂ, ਪਰ ਹੁਣ ਤੂੰ ਬਦਲ ਗਈ ਆ। ਹੁਣ ਪਤਾ ਨਹੀਂ ਤੂੰ ਕਿਹਦੇ ਮਗਰ ਲੱਗ ਗਈ ਆ, ਕਿਹਨੇ ਤੈਨੂੰ ਚੁੱਕਣਾ ਤੇ ਲਾ ਲਿਆ ਵਾ ਤੇ ਸਾਡੇ ਘਰ ਚ ਫਾਟਕ ਪਾਤਾ।
ਮੰਮੀ ਏਦਾਂ ਦੀ ਕੋਈ ਗੱਲ ਨੀ ਗੀ, ਐਵੇਂ ਨਾ ਤੁਸੀਂ ਸੋਚੀ ਜਾਓ ਵੀ ਇਹਨੂੰ ਕਿਸੇ ਨੇ ਚੁੱਕਣਾ ਦਿੱਤੀ ਆ।
ਨਹੀਂ ਤਾਂ
ਮੈਨੂੰ ਚੁੱਕਣਾ ਕਿੰਨੇ ਦੇਣੀ ਆ?
ਕੀ ਪਤਾ ਕਿਸੇ ਨੇ ਦੇਤੀ ਹੋਊ ਚੁੱਕਣਾ ਤੈਨੂੰ ਵੀ ਤੂੰ ਏਦਾਂ ਕਰਿਆ ਕਰ ਤੇ ਏਦਾਂ ਕਰਿਆ ਕਰ, ਤੇ ਆਪਣਾ ਹੀ ਘਰ ਬਰਬਾਦ ਹੁੰਦਾ। ਜੇ ਏਦਾਂ ਨਾ ਤੂੰ ਮੇਰੇ ਨਾਲ ਕਰਦੀ ਤੇ ਮੈਂ ਪੈਲੀ ਉਹਨੂੰ ਕਿਉਂ ਦਿੰਦੀ, ਮੈਨੂੰ ਕੀ ਲੋੜ ਪਈ ਸੀ? ਜਿੱਥੇ ਅੱਗੇ ਵਾਹੁੰਦੇ ਬੀਜਦੇ ਸੀ ਉੱਥੇ ਹੁਣ ਵੀ ਬੀ- ਬੀਜੀ ਜਾਂਦੀ ਵਾਹੀ ਜਾਂਦੀ।
ਤੇ ਮੰਮੀ ਤੁਸੀਂ ਵੀ ਮਹੀਨਾ ਇੱਕ ਹੌਸਲਾ ਕਰਕੇ ਵੇਖ ਲੈਂਦੇ ਵੀ ਮੇਰੀ ਧੀ ਨੂੰ ਦਿੰਦੇ ਕੁਛ ਕਿ ਨਹੀਂ। ਅਸੀਂ ਕੀ ਪਤਾ ਕੀ ਸੋਚਣ ਡਏ ਹਾਂ ਵੀ ਕੀ ਦੇਣਾ ਉਹਨੂੰ।
ਮੈਨੂੰ ਕੀ ਪਤਾ ਤੁਸੀਂ ਕੀ ਸੋਚਦੇ, ਕਿਸੇ ਦੇ ਢਿੱਡ ਦਾ ਤੇ ਕਿਸੇ ਦੀਆਂ ਸੋਚਾਂ ਦਾ ਕੀ ਪਤਾ ਲੱਗਦਾ। ਜਿੰਨਾ ਚਿਰ ਕੋਈ ਗੱਲ ਨਾ ਕਰੇ, ਕੋਈ ਸਲਾਹ ਨਾ ਕਰੇ, ਉਹਨਾਂ ਚਿਰ ਕੀ ਪਤਾ ਕੀ ਸੋਚਾਂ ਤੁਹਾਡੀਆਂ ਤੇ ਕੀ ਨਹੀਂ।
ਹੁਣ ਉਹਦੀ ਘਰ ਦੀ ਮੈਨੂੰ ਮਿਲੂਗੀ ਤਾਂ ਉਹਨੇ ਇਹੋ ਗੱਲ ਹੀ ਕਹਿਣੀ ਆ ਨਾ ਵੀ ਖਰੇ ਸੱਸ ਨਾਲ ਬਣਦੀ ਨੀ ਗੀ, ਉਹਨੂੰ ਰੋਟੀ ਪਾਣੀ ਨੀ ਦਿੰਦੀ, ਜਿਹੜੀ ਪੈਲੀ ਸਾਨੂੰ ਠੇਕੇ ਤੇ ਦਿੱਤੀ ਆ।
ਉਹ ਤਾਂ ਫਿਰ ਹਰ ਕੋਈ ਸੋਚਦਾ ਵਾ, ਜਦੋਂ ਏਦਾਂ ਹੋਵੇ ਪਾਟੋ ਧਾੜੀ ਤੇ ਫਿਰ ਹਰ ਕੋਈ ਸੋਚਦਾ ਵਾ ਵੀ ਕੋਈ ਨਾ ਕੋਈ ਘਰ ਦੇ ਵਿੱਚ ਗੱਲ ਹੈਗੀ ਆ ਤੇ ਤਾਂ ਹੀ ਏਦਾਂ ਹੋਣ ਡਈ ਆ। ਜੇ ਘਰ ਦੇ ਵਿੱਚ ਇਤਫਾਕ ਹੋਵੇ, ਇੱਕ ਦੂਸਰੇ ਨਾਲ ਪਿਆਰ ਹੋਵੇ, ਆਪੇ ਨਹੀਂ ਕੋਈ ਮਾੜਾ ਕੰਮ ਕਰਦਾ।
ਚਲੋ ਕੋਈ ਗੱਲ ਨੀ, ਇਹੋ ਗੱਲ ਹੀ ਕਹਿਣੀ ਸੀ ਤੇ ਮੈਂ ਤੁਹਾਨੂੰ ਕੀ ਕਹਿਣਾ।
ਆਹ।
ਸਬਜ਼ੀ ਧਰੀ ਆ, ਫੁਲਕੇ ਲਾਉਂਦੀ ਆ ਤੇ ਰੋਟੀ ਖਾਓ, ਕੋਈ ਗੱਲ ਨੀ, ਜਿਹਦੇ ਕਰਮਾਂ 'ਚ ਸੀ ਉਹਨੇ ਹੀ ਬੀਜਣੀ, ਜੇ ਉਹਨੂੰ ਦੇਤੀ ਕੋਈ ਗੱਲ ਨੀ, ਉਹ ਰਾਜਾ ਬਣ ਜੇ।
ਚਲੋ ਉਹ ਤੇ ਫਿਰ ਹੁਣ ਏਦਾਂ ਹੀ ਆ ਨਾ, ਹੁਣ ਜਦੋਂ ਤੁਹਾਂ ਦਵਾਈ ਤੇ ਮੈਂ ਦੇਤੀ। ਅੱਗੇ ਤੁਸੀਂ ਚੰਗੇ ਸੀ ਮੇਰੇ ਨਾਲ ਵਰਤਾਰਾ ਕਰਦੇ ਸੀ, ਮੇਰੀ ਧੀ ਨਾਲ ਵੀ ਚੰਗਾ ਵਰਤਾਰਾ ਕਰਦੇ ਸੀ, ਤੇ ਮੈਂ ਉਦੋਂ ਕਿਉਂ ਨਹੀਂ ਪੈਲੀ ਉਹਨੂੰ ਦੇਤੀ? ਜਦੋਂ ਹੁਣ ਤੁਸੀਂ ਮੋੜ ਕੋੜ ਕੇ ਤੋੜ ਤੋੜ ਜਵਾਬ ਦਿੱਤੇ ਮੈਨੂੰ, ਤੇ ਫਿਰ ਮੈਂ ਏਦਾਂ ਹੀ ਕਰਨੀ ਸੀ। ਫਿਰ ਮੈਂ ਵੀ ਤੇ ਹੁਣ ਕੁਛ ਨਾ ਕੁਛ ਸੋਚਣਾ ਹੀ ਆ ਆਪਣਾ।